ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਹੈ ਅਮਿਤੋਜ ਸਿੰਘ?
ਸਹੀ।
ਠੀਕ ਹੈ ਜੀ?
ਹਾਂਜੀ।
ਕੀ ਕਰਦੇ ਹੋ ਅੱਜ?
ਅੱਜ ਖੇਤ ਜਾਣਾ।
ਅੱਛਾ, ਆ ਦੇਖੋ ਜੀ, ਛੋਟਾ ਜਿਹਾ ਬੱਚਾ ਹਰੇਕ ਕੰਮ ਦੇ ਵਿੱਚ ਕਿੰਨੀ ਇੰਟਰਸਟ ਰੱਖਦਾ ਹੈਗਾ। ਅੱਜ ਖੇਤੀਬਾੜੀ ਦਾ ਕੰਮ ਦਿਖਾ ਰਿਹਾ ਤੁਹਾਨੂੰ ਆਪਦੀ। ਇਹ ਬਹੁਤ ਵੀਡੀਓ ਬਣਾ ਬਣਾ ਕੇ ਪਾਉਂਦਾ ਹਰੇਕ ਕੰਮ ਦੇ ਵਿੱਚ, ਹਰੇਕ ਕੰਮ ਦੀ ਨੌਲੇਜ ਵੀ ਰੱਖਦਾ ਹੈਗਾ, ਇਹਨੂੰ ਹਰੇਕ ਗੱਲ ਦਾ ਗਿਆਨ ਵੀ ਹੈ। ਉਮਰ ਬਹੁਤ ਛੋਟੀ ਹੈ, 5 ਸਾਲ ਦੀ ਉਮਰ ਹੈ ਸਾਰੀ, ਪੜ੍ਹਦਾ, ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਹੈ, ਇੰਟੈਲੀਜੈਂਟ ਬੱਚਾ। ਇਹਨੂੰ ਵੀਡੀਓ ਬਣਾਉਣ ਦਾ ਸ਼ੌਂਕ ਹੈ। ਅੱਜ ਇਹ ਥੋੜ੍ਹੀ ਜਿਹੀ ਖੇਤੀਬਾੜੀ ਬਾਰੇ ਵੀਡੀਓ ਬਣਾ ਰਿਹਾ ਹੈਗਾ। ਹਾਂਜੀ, ਹੁਣ ਦੱਸੋ ਤੁਸੀਂ ਕੀ ਕੀਤਾ, ਇਹ ਕੀ ਕੀ ਕੰਮ ਕਰਦੇ ਹੋ?
ਅਸੀਂ ਸੋਲਰ ਪੈਨਲ ਦਾ।
ਹਾਂਜੀ।
ਮੋਟਰਾਂ ਦਾ।
ਹਾਂਜੀ।
ਤੇ ਖੇਤ ਦਾ।
ਅੱਛਾ, ਖੇਤੀਬਾੜੀ ਦਾ ਵੀ ਕਰਦੇ ਹੋ ਨਾਲ ਨਾਲ? ਖੇਤੀਬਾੜੀ ਫਿਰ ਕੌਣ ਕਰਦਾ ਹੈਗਾ?
ਜਿਵੇਂ ਉਹ ਠੰਡ 'ਚ ਜਾਂਦੇ ਨਹੀਂ ਹੁੰਦੇ ਸੀ, ਹਨਾ?
ਹਾਂ।
ਠੰਡ 'ਚ ਫਿਰ ਖੇਤ ਜਾਂਦੇ ਹੁੰਦੇ ਸੀ ਅਸੀਂ।
ਅੱਛਾ, ਆ ਫਿਰ ਅੱਜ ਕੀ ਇੱਥੇ ਪਾਣੀ ਜਾਂ ਕਿਵੇਂ ਕਿਸ ਲਾਈ ਬੈਠੇ ਹੋ?
ਇੱਥੇ ਝੋਨਾ ਬੀਜਾਂਗੇ, ਇੱਧਰ ਵੀ ਝੋਨਾ।
ਅੱਛਾ, ਇਹ ਝੋਨੇ ਵਾਸਤੇ ਤਿਆਰ ਕੀਤਾ ਗਾ?
ਹਾਂਜੀ।
ਪਾਣੀ ਅੱਜ ਸੁਬਹ ਸੁਬਹ ਛੱਡਿਆ ਗਾ?
ਹਾਂਜੀ।
ਮੋਟਰ ਦਾ ਲਾਉਣੇ ਹੋ?
ਹਾਂ, ਹਾਂ।
ਅੱਛਾ, ਸੋਲਰ ਵਾਲੀ ਮੋਟਰ ਲੱਗੀ ਹੈ ਤੁਹਾਡੇ?
ਹਾਂਜੀ।
ਅੱਛਾ, ਪਾਣੀ 20 HP ਦੀ?
20 HP ਦੀ।
ਪਾਣੀ ਬਹੁਤ ਹੁੰਦਾ ਜੀ ਇਹਨਾਂ ਮੋਟਰਾਂ ਦਾ?
ਹਾਂਜੀ, ਇੱਕ ਮਿੰਟ ਛੱਡੀ।
ਹਾਂ।
ਤੇ ਭਰ ਗਿਆ ਫਿਰ।
ਐਡੇ ਛੇਤੀ ਭਰਦਾ ਗਾ?
ਹੋਰ।
ਅੱਛਾ।
ਤੇ ਪੈਪ ਕਿੱਡੀ ਮੋਟੀ ਹੁੰਦੀ ਆ।
ਅੱਛਾ, ਤੇ ਆਹ ਨਾਲ ਕੀ ਬੀਜੀ ਬੈਠੇ ਹੋ?
ਕਿਹੜਾ ਸਾਹਮਣੇ?
ਆਹ ਸਾਹਮਣੇ ਵਾਲੇ ਕੀ ਚੀਜ਼ ਹੈ ਇਹ?
ਇਹ ਪਾਪੂਲਰ।
ਅੱਛਾ, ਇਹ ਪਾਪੂਲਰ ਹੈ?
ਹਾਂਜੀ, ਆ ਵੀ ਪਾਪੂਲਰ ਆ, ਦਰਖਤ ਪਾਪੂਲਰ ਦੇ।
ਆ ਸਾਰੇ ਪਾਪੂਲਰ ਲਾਏ ਆ?
ਹਾਂਜੀ, ਆਹ ਦੇਖੋ ਇੱਧਰ ਸਾਰੇ ਪਾਸੇ।
ਅੱਛਾ।
ਪਿੱਛੇ ਵੀ ਆ।
ਅੱਛਾ, ਚਾਰ ਚੁਫੇਰੇ ਲਾਈ ਬੈਠੇ ਹੋ ਸਾਰੇ ਪਾਸੇ।
ਹਾਂਜੀ।
ਸਾਰੀਆਂ ਵੱਟਾਂ ਫੁੱਲ ਭਰੀ ਬੈਠੇ ਹੋ।
ਹਾਂਜੀ।
ਆ ਇੱਧਰ ਮਸ਼ੀਨਰੀ ਵੀ ਨਾਲ ਹੀ ਰੱਖਦੇ ਹੋ ਸਾਰੀ?
ਹਾਂਜੀ, ਆਹ ਦੇਖੋ ਇੱਧਰ, ਆਹ ਕੜਾਹਾ, ਆਹ ਦੇਖੋ ਛੋਟੀਆਂ ਚੀਜ਼ਾਂ।
ਮਾੜਾ ਸਾਈਡ ਤੇ ਹਟੋ, ਸਾਨੂੰ ਮਸ਼ੀਨਰੀ ਨਹੀਂ ਦੀਂਹਦੀ ਪੂਰੀ।
ਆਹ ਦੇਖੋ।
ਅੱਛਾ, ਗੱਡੀਆਂ ਗੁੱਡੀਆਂ ਨਾਲ ਹੀ ਰੱਖਦੇ ਹੋ ਸਾਰਾ ਕੁਛ?
ਹਾਂਜੀ।
JCB ਗੱਡੀ, ਸਕੂਟਰ, ਜੇ ਕੋਈ ਚੀਜ਼ ਖੁੱਭ ਲਏ ਤਾਂ ਅੱਛਾ, ਟਰੈਕਟਰ ਟਰੂਕਟਰ ਕੱਢਣ ਦਾ ਜੁਗਾੜ ਸਾਰਾ ਨਾਲ ਹੀ ਰੱਖਦੇ ਹੋ?
ਹਾਂਜੀ।
ਅੱਛਾ, ਤੇ ਆਹ ਕੀ ਬੀਜਿਆ ਇੱਧਰ, ਕਿ ਪਨੀਰੀ ਆ ਉਹ?
ਹਾਂਜੀ, ਪਨੀਰੀ ਆ।
ਅੱਛਾ, ਝੋਨੇ ਦੀ ਪਨੀਰੀ ਤਿਆਰ ਹੋਈ ਪਈ ਹੈ।
ਹਾਂਜੀ।
ਬਸ ਹੁਣ ਤਾਂ ਲਾਉਣ ਦੀ ਤਿਆਰੀ ਹੈ।
ਹਾਂਜੀ।
ਅੱਛਾ, ਫਿਰ ਝੋਨਾ ਕਿੰਨੇ ਕੁ ਮਹੀਨਿਆਂ 'ਚ ਪੱਕ ਜਾਂਦਾ ਗਾ?
2।
2 ਮਹੀਨਿਆਂ 'ਚ? ਬਹੁਤ ਹੁੰਦਾ ਗਾ ਝੋਨਾ?
ਹਾਂਜੀ।
ਵਧੀਆ ਝਾੜ ਨਿਕਲਦਾ ਝੋਨੇ ਦਾ?
ਹਾਂਜੀ।
ਅੱਛਾ, ਤੁਹਾਨੂੰ ਸ਼ੌਂਕ ਆ ਖੇਤੀ ਕਰਨ ਦਾ?
ਹਾਂਜੀ।
ਤੁਸੀਂ ਖੇਤ ਰੋਜ਼ ਨਾਲ ਜਾਂਦੇ ਹੁੰਦੇ ਹੋ?
ਹਾਂ, ਨਹੀਂ, ਕੱਲਾ।
ਅੱਛਾ, ਕੱਲਾ ਵੀ ਜਾ ਵੜਦਾ?
ਹਾਂ।
ਅੱਛਾ, ਪਹਿਲਾਂ ਕਣਕ ਵੀ ਨਾਲ ਵਢਾਈ ਹੈ?
ਹਾਂ।
ਤੂੜੀ ਵੀ ਨਾਲ ਕਢਾਈ ਹੈ। ਹਾਂ, ਅਸੀਂ ਵੇਖਦੇ ਰਹਿੰਦੇ ਹਾਂ, ਤੁਹਾਡੀਆਂ ਵੀਡੀਓ ਆਉਂਦੀਆਂ ਹੁੰਦੀਆਂ।
ਹਾਂ।
ਅੱਛਾ, ਅੱਜ ਤਾਂ ਹੀ ਅਸੀਂ ਵੀਡੀਓ ਸ਼ੂਟ ਕਰਨ ਆਏ ਹਾਂ ਤੁਹਾਡੀ। ਅਸੀਂ ਆਖਿਆ ਅਸੀਂ ਵੀ ਇਹਨਾਂ ਬੱਚੇ ਦੀ ਵੀਡੀਓ ਸ਼ੂਟ ਕਰਕੇ ਲਿਆਈਏ, ਬਹੁਤ ਸੋਹਣੀਆਂ ਵੀਡੀਓ ਬਣਾਉਂਦਾ ਇਹ। ਬੜਾ ਸ਼ੌਂਕ ਹੈ ਤੁਹਾਨੂੰ ਵੀਡੀਓ ਬਣਾਉਣ ਦਾ ਨਾ? ਅੱਛਾ, ਤੇ ਆਹ ਟਰੈਕਟਰ ਤੁਹਾਡਾ?
ਹਾਂਜੀ।
ਚਲਾਓ ਪਰਾਂ ਨੂੰ, ਲੈ ਜਾਓ ਫਿਰ ਇਹਨੂੰ।
ਇਹਦੇ ਨਾਲ ਕੱਦੂ ਕਰਨਾ ਹੁਣ?
ਹਾਂਜੀ, ਹੁਣ ਕਰਦੇ ਆਂਗੇ।
ਅੱਛਾ, ਅੱਜ ਲਾਉਣਾ ਗਾ ਝੋਨਾ ਤੁਸੀਂ?
ਹਾਂਜੀ, ਅੱਜ ਹੀ ਲਾਵਾਂਗੇ। ਕਰਾ ਕੱਦੂ ਕਰੀਏ ਕੜਾਹੇ ਨਾਲ।
ਅੱਛਾ, ਕੱਦੂ ਕਰਨ ਤੋਂ ਬਾਅਦ ਝੋਨਾ ਲਾ ਦੋਗੇ। ਨਰਮਾ ਨਹੀਂ ਬੀਜਿਆ ਤੁਸੀਂ ਐਤਕੀ?
ਨਰਮਾ ਨਹੀਂ ਬੀਜਦੇ।
ਨਰਮਾ ਕਾਹਤੋਂ ਬੀਜਣੋਂ ਹਟ ਗਏ?
ਨਰਮਾ ਮਾੜਾ ਹੋਈ ਜਾਂਦਾ ਸਾਡੇ।
ਕੀ ਸੁੰਡੀ ਪੈਂਦੀ ਆ?
ਹਾਂਜੀ।
ਅੱਛਾ, ਕਿੰਨਾ?
ਸੁੰਡੀਆਂ ਵਾਲੀਆਂ ਵੀ।
ਸੁੰਡੀਆਂ ਵਾਲੀਆਂ ਪੈਂਦੀਆਂ। ਕੋਈ ਸਪਰੇਹਾਂ ਨਾਲ ਫਿਰ ਠੀਕ ਨਹੀਂ ਹੁੰਦਾ?
ਸੁੰਡੀਆਂ ਹੋਰ ਆ ਜਾਂਦੀਆਂ, ਹੋਰ ਖੇਤਾਂ ਦਾ।
ਅੱਛਾ, ਹੋਰ ਖੇਤਾਂ 'ਚੋਂ ਆ ਜਾਂਦੀਆਂ। ਹਾਂ, ਆਪਦੇ ਖੇਤ 'ਚ ਕਰਕੇ ਕੀ ਕਰਾਂਗੇ ਨਾ, ਦੂਜਿਆਂ ਦੇ ਵਾਹਣਾਂ 'ਚੋਂ ਆ ਜਾਂਦੀਆਂ ਫਿਰ। ਹਾਂ, ਨਰਮਾ ਹੁਣੋਂ ਹੀ ਹਟ ਗਿਆ। ਹਾਂਜੀ, ਹੁਣ ਤਾਂ ਝੋਨਾ ਹੀ ਜ਼ਿਆਦਾ ਲਾਉਣ ਲੱਗ ਗਏ ਲੋਕ। ਝੋਨੇ ਨਾਲ ਕਹਿੰਦੇ ਨਾਲੇ ਪਾਣੀ ਡੂੰਘਾ ਹੋਈ ਜਾਂਦਾ, ਫਿਰ ਕੀ ਕਰੋਗੇ?
ਤਾਂ ਕਣਕ ਹੀ ਲਾ ਲਾਂਗੇ ਸਿੱਧੀ ਫੜੀ।
ਨਹੀਂ, ਕਣਕ ਤੋਂ ਬਾਅਦ ਹੁਣ ਝੋਨੇ ਦੀ ਰੁੱਤ 'ਚ ਫਿਰ ਕੀ ਬੀਜਿਆ ਕਰੋਗੇ? ਕੋਈ ਹੋਰ ਫਸਲ ਬੀਜ ਲਿਆ ਕਰਿਓ।
ਜੇ ਮਾੜੀ ਆ, ਜੇ ਦੋਨੇ ਚੀਜ਼ਾਂ ਮਾੜੀਆਂ ਤਾਂ ਕਣਕ ਫੇਰ ਲਾ ਦਾਂਗੇ।
ਅੱਛਾ, ਚਲੋ ਫਿਰ ਕਣਕ ਲਾ ਦੋਗੇ। ਸਬਜ਼ੀ ਸੁਬਜ਼ੀਆਂ ਨਹੀਂ ਬੀਜਦੇ ਤੁਸੀਂ?
ਨਹੀਂ ਜੀ, ਸਬਜ਼ੀਆਂ ਉਧਰ ਆ ਗਈਆਂ, ਉੱਤੇ ਵੀਡੀਓ ਬਣਾਈ ਸੀਗੀ ਆਪਾਂ।
ਅੱਛਾ, ਉਹ ਹਾਂਜੀ, ਹਾਂਜੀ।
ਪਹਿਲੀ ਵਾਰੀ। ਦੂਜੀ ਵਾਰੀ ਜਾ।
ਅੱਛਾ, ਹਾਂ, ਉਹ ਸਬਜ਼ੀਆਂ ਵੀ ਇੱਥੇ ਤੁਸੀਂ ਘਰੇ ਲਾਉਣੇ ਹੋ ਸਾਰੀਆਂ। ਤੁਸੀਂ ਬਿਨਾਂ ਸਪਰੇਅ ਤੋਂ ਸਬਜ਼ੀਆਂ ਲਾਉਣੇ ਹੋ ਘਰੇ?
ਸਪਰੇਅ ਕਰਦੇ ਆ।
ਨਹੀਂ, ਬਿਨਾਂ
ਕੀੜੇ ਬਹੁਤ ਆ, ਸਪਰੇਅ ਵੀ ਕਰਨੀ ਆ। ਉਧਰ ਉਹ ਵੀ ਬਹੁਤ ਆ ਗਏ ਘਾਹ ਫੂਸ ਜੇ। ਹੈਂ?
ਅੱਛਾ, ਵੀਡੀਓ ਤੁਸੀਂ ਜਦੋਂ ਬਣਾਉਣੇ ਹੋ, ਸਬਜ਼ੀ ਬੀਜਦੇ ਹੋ ਕੋਈ ਵੀ, ਬਿਨਾਂ ਸਪਰੇਹਾਂ ਤੋਂ ਕਰਦੇ ਹੋ ਮੈਂ ਕਿਹਾ?
ਹਾਂਜੀ।
ਕੱਲੀ ਰੂੜੀ ਦੀ ਰੇਹ ਪਾ ਕੇ?
ਹਾਂਜੀ।
ਉਹ ਸਬਜ਼ੀ ਵਧੀਆ ਸਵਾਦ ਵੀ ਬਣਦੀ ਹੈ ਨਾ?
ਹਾਂਜੀ।
ਸਾਹਮਣੇ ਦੇਖੋ ਇਧਰ ਬੇਟੇ, ਵਧੀਆ ਸਵਾਦ ਬਣਦੀਆਂ ਉਹ ਸਬਜ਼ੀਆਂ?
ਹਾਂਜੀ।
ਸਾਰੀਆਂ ਸਬਜ਼ੀਆਂ ਘਰੇ ਲਾਉਣੇ ਤੁਸੀਂ?
ਹਾਂਜੀ।
ਅੱਛਾ, ਤੁਹਾਨੂੰ ਨੌਲੇਜ ਹੈਗੀ ਸਾਰੀ ਸਬਜ਼ੀ ਲਾਉਣ ਦੀ?
ਹਾਂਜੀ।
ਹੁਣ ਫਿਰ ਤੁਸੀਂ ਕੀ ਸਬਜ਼ੀ ਲਾਈ ਉਧਰ?
ਅਸੀਂ
ਉਧਰ ਜਿੱਥੇ ਤੁਸੀਂ ਸਬਜ਼ੀ ਬਹੁਤ ਲਾਈਆਂ ਹੋਈਆਂ।
ਬਹੁਤ।
ਫਲਾਂ ਦੇ ਬੂਟੇ ਬਾਟੇ ਵੀ ਲਾਉਣੇ ਹੋਣਗੇ?
ਹਾਂਜੀ।
ਬਾਗ ਬੂਗ ਆ ਕਿ ਊਂ ਲਾਉਣੇ ਹੋ?
ਬਾਗ ਨਹੀਂ।
ਬਾਗ ਨਹੀਂ, ਊਂ ਸ਼ੌਂਕ ਨੂੰ ਬਸ ਦੋ ਚਾਰ ਬੂਟੇ ਲਾਏ ਆ।
ਆਹ ਉਹ ਵਾਹਵਾ ਗੇ।
ਵਾਹਵਾ ਕਿੰਨੇ?
ਹੈਗੇ ਆਗੇ 40।
ਅੱਛਾ, ਫੇਰ ਤਾਂ ਫਲ ਵਾਧੂ ਖਾਇਆ ਕਰੋਗੇ। ਜਦੋਂ ਨੂੰ ਤੁਸੀਂ ਵੱਡੇ ਹੋਵੋਗੇ, ਉਦੋਂ ਨੂੰ ਵਾਧੂ ਫਲ ਲੱਗ ਜਾਇਆ ਕਰਨਗੇ ਨਾ।
ਹੋਰ।
ਤੁਸੀਂ ਦੋ ਭਰਾ?
ਹਾਂਜੀ।
ਦੂਜਾ ਛੋਟਾ ਹੈਗਾ?
ਦੂਜਾ ਏਡਾ ਕਾ।
ਐਡਾ ਕੁ ਤਾਂ ਕਿਉਂ ਹੈ? ਚਲੋ ਫਿਰ ਠੀਕ ਹੈ, ਵਧੀਆ।
ਹੁਣ ਅਸੀਂ ਕੱਦੂ ਕਰਦੇ ਹਾਂ।
ਅੱਛਾ, ਫਿਰ ਤੁਸੀਂ ਅਗਲੀ ਕੱਦੂ ਕਰਦੇ ਹੋ? ਕਰ ਲਓ, ਚੱਲ ਅਸੀਂ ਵੀ ਦੇਖ ਲੈਂਦੇ ਕਿਵੇਂ ਕਰਦੇ ਹੁੰਦੇ ਹੋ ਕੱਦੂ।
ਮਾਰ ਦੇ ਇੱਧਰ ਹੀ।
ਫਿਰ ਕੱਦੂ ਕਰਕੇ ਕੀ ਕਰੋਗੇ ਹੁਣ ਇਹਦੇ ਚ?
ਝੋਨਾ।
ਨਾਲ ਦੀ ਨਾਲ ਹੀ ਲੱਗ ਜੂਗਾ?
ਹੋਰ।
ਬੰਦੇ ਤਿਆਰ ਬੈਠੇ ਆ?
ਯਾਰ ਆ ਪੂਰੇ ਹਜ਼ਾਰ ਆ।
ਇੰਨੇ ਬੰਦੇ ਤਿਆਰ ਰੱਖਦੇ ਹੋ? ਅੱਛਾ, ਕੰਮ ਵਾਹਵਾ ਤਗੜਾ ਚੱਲਦਾ ਤੁਹਾਡਾ ਫਿਰ, ਹੈਂ?
ਹਾਂਜੀ।
ਚਲੋ ਠੀਕ ਹੈ ਫਿਰ, ਜਦੋਂ ਤੁਸੀਂ ਝੋਨਾ ਝੋਨਾ ਲਾ ਲਿਆ ਅਸੀਂ ਉਹਦੇ ਦੇਖਣ ਆਵਾਂਗੇ ਇੱਥੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਚੰਗਾ, ਜਿੱਦੇ ਅਸੀਂ ਝੋਨਾ ਲਾ ਲਿਆ ਤੁਸੀਂ, ਫਿਰ ਅਸੀਂ ਉਦੋਂ ਬਾਅਦ ਚ ਵੇਖਣ ਆਵਾਂਗੇ, ਫਿਰ ਵੀਡੀਓ ਬਣਾ ਕੇ ਲੈ ਕੇ ਜਾਵਾਂਗੇ ਤੁਹਾਡੇ ਝੋਨੇ ਦੀ ਵੀ, ਕਿਹੋ ਜਿਹਾ ਝੋਨਾ ਚੱਲਿਆ ਤੁਹਾਡਾ।
ਇੱਕ ਹੋਰ ਬਣਾ।
ਆਹ ਅਮਿਤੋਜ ਸਿੰਘ ਦਾ ਘਰ ਹੈ ਜੀ, ਨਾਲ ਹੀ ਖੇਤ ਹੈ। ਸਾਰੀ ਮਸ਼ੀਨਰੀ ਇੱਥੇ ਰੱਖਦਾ ਹੈ ਆਪਦੇ ਕੋਲੇ। ਪਾਣੀ ਦਾ ਪ੍ਰਬੰਧ ਇਹਦੇ ਕੋਲੇ ਵਧੀਆ ਹੈ। ਜੀਪਾਂ, ਕਾਰਾਂ, ਮੋਟਰਸਾਈਕਲ, ਹਰੇਕ ਚੀਜ਼ ਨਾਲ ਰੱਖਦਾ ਹੈਗਾ। ਚਾਰ ਚੁਫੇਰੇ ਘਰ ਦੇ ਪਾਪੂਲਰ ਲਾਈ ਬੈਠਾ ਹੈਗਾ ਖੇਤ ਦੇ ਨਾਲ ਨਾਲ। ਸ਼ੌਕੀਨ ਜੱਟ ਆ ਪੂਰਾ। ਇੱਧਰ ਮੂੰਹ ਕਰੋ।